2024 ਦੀਆਂ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਹੈ। ਲਗਾਤਾਰ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਐਲਾਨੇ ਜਾ ਰਹੇ ਨੇ। ਬੀਤੀ ਦਿਨੀ ਕਾਂਗਰਸ ਪਾਰਟੀ ਵੱਲੋਂ ਫਰੀਦਕੋਟ ਲੋਕ ਸਭਾ ਹਲਕੇ ਲਈ ਅਮਰਜੀਤ ਕੌਰ ਸਾਹੋ ਨੂੰ ਟਿਕਟ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਅੱਜ ਪਹਿਲੀ ਵਾਰ ਫਰੀਦਕੋਟ ਪਹੁੰਚਿਆ ਗਿਆ ਅਤੇ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ ਗਈ। ਅੱਜ ਦੀ ਇਹ ਮੀਟਿੰਗ ਪੰਜਾਬ ਕਾਂਗਰਸ ਦੇ ਮੀਤ ਪ੍ਰਧਾਨ ਅਤੇ ਫਰੀਦਕੋਟ ਦੇ ਸਾਬਕਾ ਵਿਧਾਇਕ ਕੁਸ਼ਲ ਢਿੱਲੋਂ ਦੀ ਅਗਵਾਈ ਦੇ ਵਿੱਚ ਤਾਜ ਪੈਲਸ ਵਿੱਚ ਹੋਈ, ਜਿਸ ਵਿੱਚ ਪਾਰਟੀ ਦੇ ਵਰਕਰਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਅੱਜ ਦੀ ਮੀਟਿੰਗ ਦੇ ਵਿੱਚ ਜਿੱਥੇ ਅਮਰਜੀਤ ਸਾਹੋਕੇ ਨੂੰ ਟਿਕਟ ਮਿਲਣ ਤੋਂ ਬਾਅਦ ਵਰਕਰਾਂ ਦੇ ਵਿੱਚ ਵੀ ਖੁਸ਼ੀ ਜ਼ਾਹਰ ਕੀਤੀ ਗਈ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਵੱਲੋਂ ਅਮਰਜੀਤ ਸਿੰਘ ਸਾਹੋਕੇ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ ਪਾਰਟੀ ਵਰਕਰਾਂ ਨੂੰ ਅਪੀਲ ਕੀਤੀ ਗਈ ਅਤੇ ਨਾਲ ਹੀ ਵੱਖ-ਵੱਖ ਆਗੂਆਂ ਵੱਲੋਂ ਜਿੱਥੇ ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਅਤੇ ਬੀਜੇਪੀ ਉੱਪਰ ਵੀ ਸਵਾਲ ਖੜੇ ਕੀਤੇ ਗਏ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਅਮਰਜੀਤ ਕੌਰ ਸਾਹੋਕਿਆ ਨੇ ਕਿਹਾ ਕਿ ਅੱਜ ਉਹ ਫਰੀਦਕੋਟ ਦੇ ਵਿੱਚ ਵਰਕਰਾਂ ਨਾਲ ਮਿਲਣ ਆਏ ਹਨ। ਵਰਕਰਾਂ ਦੇ ਵਿੱਚ ਉਹਨਾਂ ਨੂੰ ਟਿਕਟ ਮਿਲਣ ਤੋਂ ਬਾਅਦ ਕਾਫੀ ਉਤਸ਼ਾਹ ਹੈ। ਇਸ ਮੌਕੇ ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਤੁਹਾਡਾ ਮੁਕਾਬਲਾ ਕਿਸ ਨਾਲ ਹੈ, ਕਿਉਂਕਿ ਇੱਕ ਪਾਸੇ ਬੀਜੇਪੀ ਵੱਲੋਂ ਹੰਸ ਰਾਜ ਹੰਸ ਅਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਅਨਮੋਲ ਨੂੰ ਐਲਾਨਿਆ ਗਿਆ, ਤਾਂ ਉਹਨਾਂ ਕਿਹਾ ਕਿ ਮੇਰਾ ਕਿਸੇ ਨਾਲ ਮੁਕਾਬਲਾ ਨਹੀਂ, ਮੇਰਾ ਆਪਣੇ ਆਪ ਨਾਲ ਮੁਕਾਬਲਾ ਹੈ। ਉਹਨਾਂ ਕਿਹਾ ਕਿ ਲੋਕ ਇਸ ਵਾਰ ਕਾਂਗਰਸ ਪਾਰਟੀ ਨੂੰ ਫਤਵਾ ਦੇਣਗੇ। ਜਦੋਂ ਇਸ ਮੌਕੇ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਮੁਹੰਮਦ ਸਦੀਕ ਤੁਹਾਡੇ ਪ੍ਰਚਾਰ ਵਿੱਚ ਨਹੀਂ ਆ ਰਹੇ, ਤਾਂ ਉਹਨਾਂ ਕਿਹਾ ਕਿ ਜਿਸ ਦਿਨ ਮੈਨੂੰ ਟਿਕਟ ਮਿਲੀ ਸੀ, ਉਸ ਦਿਨ ਮੁਹੰਮਦ ਸਦੀਕ ਜੀ ਦਾ ਮੈਨੂੰ ਫੋਨ ਆਇਆ ਸੀ। ਉਹਨਾਂ ਨੇ ਕਿਹਾ ਸੀ ਕਿ ਉਹ ਹਰ ਸਮੇਂ ਉਹਨਾਂ ਦੇ ਨਾਲ ਹਨ। ਅੱਜ ਦੀ ਇਸ ਮੀਟਿੰਗ ਤੋਂ ਬਾਅਦ ਅਮਰਜੀਤ ਕੌਰ ਸਾਹੋਕਿਆ ਵੱਲੋਂ ਟਿੱਲਾ ਬਾਬਾ ਫਰੀਦ ਵਿਖੇ ਜਾ ਕੇ ਮੱਥਾ ਟੇਕਿਆ ਗਿਆ ਅਤੇ ਅਸ਼ੀਰਵਾਦ ਲਿਆ ਗਿਆ।
ਮੈਂ ਬਹੁਤ ਖੁਸ਼ ਹਾਂ ਕਿ ਮੈਨੂੰ ਕਾਂਗਰਸ ਪਾਰਟੀ ਨੇ ਆਪਣੇ ਪੇਕੇ ਪਿੰਡ ਫਰੀਦਕੋਟ ਲੋਕ ਸਭਾ ਹਲਕਾ ਤੋਂ ਕੈਂਡੀਡੇਟ ਉਤਾਰਿਆ। ਮੈਂ ਬਹੁਤ ਖੁਸ਼ ਹਾਂ ਔਰ ਸਾਰਾ ਜਿਹੜਾ ਫਰੀਦਕੋਟ ਹਲਕਾ ਹੈ, ਉਹ ਸਾਰਾ ਮੇਰੇ ਨਾਲ ਵੱਧ ਚੜ੍ਹ ਕੇ ਹਿੱਸਾ ਲਊ, ਮੇਰੇ ਮੋਢੇ ਨਾਲ ਮੋਢਾ ਜੋੜ ਕੇ ਆਉਣ ਵਾਲੀ 1 ਜੂਨ ਨੂੰ ਇੱਕ ਇੱਕ ਜਿਹੜਾ ਬਟਨ ਹੈ, ਚੋਣ ਨਿਸ਼ਾਨ ਪੰਜੇ ਤੇ ਦਬਾਊ।
ਫਰੀਦਕੋਟ ਲਈ ਕਿਸ ਤਰ੍ਹਾਂ ਦੇ ਪਲਾਨ ਲੈ ਕੇ ਆ ਰਹੇ ਹੋ? ਕਿਸ ਤਰ੍ਹਾਂ ਦੇ ਮੁੱਦੇ ਆ ਜਿਹੜੇ ਤੁਸੀਂ ਹੱਲ ਕਰੋਗੇ?
ਮੁੱਦੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਮੁੱਦੇ ਅਸੀਂ ਜਿਹੜੇ ਲਾਈਕ ਇੱਥੇ ਕੰਮ ਰਹਿੰਦੇ ਆ, ਪਹਿਲ ਦੇ ਆਧਾਰ ਤੇ ਕਰਾਂਗੇ। ਖੇਡਾਂ ਦਾ ਜਿਹੜੇ ਮੇਰੇ ਤਿੰਨ ਮੇਨ ਮੋਟਿਵ ਹੈ, ਐਜੂਕੇਸ਼ਨ, ਹੈਲਥ, ਗੇਮਸ ਔਰ ਜੌਬ ਸੈਕਟਰ। ਅਸੀਂ ਇਹ ਜਿਹੜੇ ਮੁੱਦੇ ਆ, ਅਸੀਂ ਆਪਣੇ ਲੈ ਕੇ ਆਵਾਂਗੇ। ਔਰ ਜਿਹੜੇ ਝਾੜੂ ਵਾਲਿਆਂ ਦੇ ਮੁੱਦੇ ਸਾਰੇ ਤੁਸੀਂ ਜਾਣਦੇ ਆ, ਉਹਨਾਂ ਨੇ ਕੀ ਕੀ ਵਾਅਦੇ ਕੀਤੇ, ਕੀ ਕੀ ਗਰੰਟੀਆਂ ਦਿੱਤੀਆਂ। ਅਸੀਂ ਕਿਸੇ ਨੂੰ ਕੋਈ ਗਰੰਟੀ ਨਹੀਂ ਦੇਣੀ, ਅਸੀਂ ਕਿਸੇ ਨਾਲ ਵਾਅਦਾ ਨਹੀਂ ਕਰਨਾ, ਅਸੀਂ ਤਾਂ ਕੰਮ ਕਰਕੇ ਦਿਖਾਉਣਾ ਹੈ।
ਇੱਕ ਪਿਛਲੇ ਇਲੈਕਸ਼ਨਾਂ 'ਚ ਭਗਵੰਤ ਮਾਨ ਨੇ ਆਖਿਆ ਸੀਗਾ ਵੀ ਅਸੀਂ ਐਮਐਸਪੀ ਦੇਵਾਂਗੇ, ਪਰ ਹੁਣ ਉਹ ਕੱਲ ਮੁੱਕਰ ਗਏ ਇਸ ਗੱਲ ਤੋਂ।
ਦੇਖੋ, ਉਹਨਾਂ ਦਾ ਕੰਮ ਹੀ ਹੈ ਇਹ ਵਾਅਦਾ ਕਰਕੇ ਮੁੱਕਰਨਾ।
ਮੋਦੀ ਸਾਹਿਬ ਨੇ ਉੱਥੇ ਸਾਡੇ ਕਿਸਾਨ ਜਿਹੜੇ ਅੱਜ ਉੱਥੇ 700 ਕਿਸਾਨ ਜਿਹੜਾ ਸ਼ਹੀਦ ਹੋ ਚੁੱਕਿਆ, ਐਡੇ ਐਡੇ ਬੈਰੀਗੇਟ ਲਾਤੇ, ਜਿਹੜੇ ਉਹ ਆਪਣੀ ਅੱਗੇ ਜਾ ਕੇ ਗੱਲ ਹੀ ਨਹੀਂ ਰੱਖ ਸਕਦੇ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਲੋਕ ਸਭਾ ਹਲਕਾ ਦੇ ਲੋਕਾਂ ਨੂੰ, ਜਿਹੜੇ ਕਿ ਇੱਥੋਂ ਦੇ ਜੁਝਾਰੂ ਵਰਕਰ, ਅੱਜ ਜਿਹੜਾ ਮੈਂ ਇਸ ਮੀਟਿੰਗ ਵਿੱਚ ਜੋਸ਼ ਦੇਖਿਆ ਕਾਂਗਰਸ ਪਾਰਟੀ ਦਾ, ਉਹਨਾਂ ਨੇ ਅੱਜ ਇਹ ਤੈਅ ਕਰਤਾ ਕਿ 1 ਜੂਨ ਨੂੰ ਹਰ ਇੱਕ ਪਰਿਵਾਰ, ਹਰ ਇੱਕ ਮੈਂਬਰ ਇੱਕ ਇੱਕ ਵੋਟ ਜਿਹੜੀ ਆ ਉਹ ਚੋਣ ਨਿਸ਼ਾਨ ਪੰਜੇ ਤੇ ਪਾਊਗਾ।
ਮੁਕਾਬਲਾ ਕਿਵੇਂ ਦੇਖਦੇ ਹੋ ਤੁਹਾਡੇ ਮੁਕਾਬਲੇ ਹੰਸਰਾਜ ਹੰਸ ਨੇ, ਉਧਰੋਂ ਕਰਮਜੀਤ ਅਨਮੋਲ ਨੇ?
ਮੇਰਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਮੇਰਾ ਤਾਂ ਮੁਕਾਬਲਾ ਆਪਣੇ ਆਪ ਨਾਲ ਹੈ।
ਬੀਬੀ ਜੀ, ਸਦੀਕ ਸਾਹਿਬ ਕੱਲ੍ਹ ਵੀ ਗੈਰ ਹਾਜ਼ਰ ਸੀ ਤੇ ਅੱਜ ਵੀ ਗੈਰ ਹਾਜ਼ਰ ਨੇ।
ਉਹਨਾਂ ਦੀ ਤੁਸੀਂ ਵਾਈਟ ਸੁਣ ਹੀ ਲਈ ਹੋਣੀ, ਉਹਨਾਂ ਨੇ ਬੋਲਤਾ ਵੈਸੇ ਵੀ।
ਨਹੀਂ, ਗੁੱਸਾ ਕੀ ਹੋਣਾ?
ਨਹੀਂ, ਗੁੱਸਾ ਕੋਈ ਨਹੀਂ। ਉਹਨਾਂ ਨੇ ਕਿਹਾ ਵੀ ਮੈਂ ਉਹ ਬਜ਼ੁਰਗ ਹੋ ਚੁੱਕੇ ਆ। ਉਹਨਾਂ ਨੇ ਮੈਨੂੰ ਸਭ ਤੋਂ ਪਹਿਲਾਂ ਵਧਾਈ ਦਿੱਤੀ, ਮੈਨੂੰ ਐਂ ਕਿਹਾ ਵੀ ਦੋ ਬੇਟੀਆਂ ਮੇਰੀਆਂ ਪਹਿਲਾਂ ਸੀਗੀਆਂ, ਤੀਜੀ ਬੇਟੀ ਤੂੰ ਆ, ਮੈਂ ਤੇਰੇ ਨਾਲ ਹਮੇਸ਼ਾ ਖੜੂੰਗਾ, ਜਿੱਥੇ ਵੀ ਮੇਰੀ ਕੋਈ ਕਮੀ ਰਹੀ ਆ ਉਹ ਤੂੰ ਪੂਰੀ ਕਰਨੀ ਹੈ। ਉਹਨਾਂ ਨੇ ਮੈਨੂੰ ਨਹੀਂ, ਆਏ ਆ, ਘਰ ਆਏ ਆ, ਮੇਰੇ ਘਰ ਆਏ ਆ, ਉਹਨਾਂ ਨੇ ਫੋਨ ਵੀ ਕੀਤਾ, ਮਿਲ ਕੇ ਗਏ ਆ।
ਨਹੀਂ, ਬੇਟੀ ਬੇਟੀ ਕੋਲ ਆਉਣਾ ਵੀ ਚਾਹੀਦਾ ਨਾ।